ਜੈ ਭੀਮ, ਜੈ ਭਾਰਤ। ਪੁਰਸ਼ੋਤਮ ਰਾਜ ਅਹੀਰ। ਸਾਡੇ ਅੱਜ ਬੜੇ ਸਤਿਕਾਰਯੋਗ ਮੇਰੇ ਵੀਰ ਬਿੰਦੀ ਜੀ, ਲੱਕੀ ਜੀ, ਹਰਵਿੰਦਰ ਹੀਰਾ ਜੀ, ਅ, ਸਾਡੇ hosiyarpur ਦੇ ਜ਼ਿੰਮੇਵਾਰ ਸਾਥੀ ਸਾਡੇ ਇੱਥੇ ਪਹੁੰਚੇ ਆ ਪਿੰਡ ਹਰਦੋ ਖਾਨਪੁਰ। ਡਾਕਟਰ ਬੀ ਆਰ ਅੰਬੇਦਕਰ ਜੀ ਨੂੰ ਸਮਰਪਿਤ ਸ਼ੋਭਾ ਯਾਤਰਾ ਤੇਰਾਂ ਅਪ੍ਰੈਲ ਨੂੰ ਰਹੀਮਪੁਰ ਤੋਂ ਬੜੀ ਧੂਮ-ਧਾਮ ਨਾਲ, ਪੂਰੇ ਜੋਸ਼ ਦੇ ਨਾਲ ਨਿਕਲ ਰਹੀ ਹੈ। ਦੂਰ ਦੂਰ ਤੋਂ ਜਿਹੜੀਆਂ ਸੰਗਤਾਂ ਪਹੁੰਚ ਰਹੀਆਂ ਆ ਔਰ ਮੈਂ ਵੀ ਆਪਣੇ ਪਿੰਡ ਤੋਂ ਵਧੀਆ ਟਰਾਲੀਆਂ ਦੇ ਨਾਲ ਸ਼ੋਭਾ ਯਾਤਰਾ ਦੇ ਵਿੱਚ ਹਾਜ਼ਰ ਹੋਊਂਗਾ। ਔਰ ਮੈਂ ਆਪਣੇ ਵੱਲੋਂ ਵੀ ਸਾਰਿਆਂ ਨੂੰ ਸੱਦਾ ਦਿੰਨਾ, ਮੇਰੇ ਦੋਸਤ, ਮਿੱਤਰ, ਸੱਜਣ, ਰਿਸ਼ਤੇਦਾਰ ਔਰ ਸ਼ਹਿਰ ਵਾਸੀ ਜਿਹੜੇ ਸਾਡੇ ਵਧੀਆ ਮੁਹੱਬਤ ਪਿਆਰ ਕਰਨ ਵਾਲੇ ਆ, ਡਾਕਟਰ ਬੀ ਆਰ ਅੰਬੇਦਕਰ ਜੀ ਦੀ ਆਈਡੀਓਲੋਜੀ ਨੂੰ ਜਨ ਜਨ ਤੱਕ ਪਹੁੰਚਾਉਣ ਵਾਲੇ ਆ, ਸੇਵਾਦਾਰ ਹੈ, ਸਮਰਪਿਤ ਹੈ, ਸਾਰਿਆਂ ਨੂੰ ਇਸ ਸ਼ੋਭਾ ਯਾਤਰਾ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ ਤਾਂ ਜੋ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਸਾਡੇ ਰਹਿਬਰਾਂ ਦਾ, ਸਾਡੀ ਪੀੜ੍ਹੀ ਦਾ, ਅਸੀਂ ਇੱਥੇ ਤੱਕ ਕਿੱਦਾਂ ਪਹੁੰਚੇ ਆ, ਉਹਨਾਂ ਦੇ ਬਾਰੇ ਜਿਹੜੀ ਜਾਣਕਾਰੀ ਮਿਲ ਸਕੇ ਔਰ ਇਸ ਯਾਤਰਾ ਦੀ ਜਿਹੜੀ ਆ ਰੌਣਕ ਅਸੀਂ ਰਲ ਮਿਲ ਕੇ ਵਧਾਉਣੀ ਹੈ। ਸੋ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਜਨਮ ਦਿਨ ਨੂੰ ਅ, ਮੁੱਖ ਰੱਖਦੇ ਹੋਏ ਜਿਹੜੀ ਸ਼ੋਭਾ ਯਾਤਰਾ ਹੈ, ਇੱਕ ਉਹਨਾਂ ਦੀ ਇੱਕ ਖੁਸ਼ੀ ਜਿਹੜੀ ਸ- ਅਸੀਂ ਸਾਰਿਆਂ ਨੇ ਜ਼ਾਹਿਰ ਕਰਨੀ ਹੈ, ਕਿਉਂਕਿ ਐਜੂਕੇਸ਼ਨ ਦੇ ਉੱਪਰ ਜਿਹੜਾ ਕੰਮ ਹੋ ਰਿਹਾ ਜਾਂ ਸਾਡੇ ਸਾਥੀ ਜਿਹੜੇ ਇਹ ਲੱਗੇ ਹੋਏ ਆ, ਦਿਨ ਰਾਤ ਸਮਰਪਿਤ ਹੈਗੇ ਆ, ਇਹ ਸਾਰਾ ਡਾਕਟਰ ਬੀ ਆਰ ਅੰਬੇਦਕਰ ਜੀ ਦੁਆਰਾ ਜਿਹੜਾ ਦਿੱਤਾ ਹੋਇਆ ਸੰਵਿਧਾਨ ਆ, ਉਹਨਾਂ ਦੁਆਰਾ ਦਿੱਤੀ ਹੋਈ ਪਾਵਰ ਹੈ, ਬਲ ਹੈ, ਉਹਨੂੰ ਹੀ ਜਿਹੜਾ ਆ ਯੂਜ਼ ਕਰਕੇ ਅੱਗੇ ਤੱਕ ਪਹੁੰਚਦੇ ਆ ਔਰ ਇਹੀ ਜਿਹੜਾ ਮੈਸੇਜ ਅਸੀਂ ਜਨ ਜਨ ਤੱਕ ਪਹੁੰਚਾਉਣਾ ਚਾਹੁੰਦੇ ਆ। ਸੋ ਤੇਰਾਂ ਅਪ੍ਰੈਲ ਨੂੰ ਰਹੀਮਪੁਰ ਤੋਂ ਵੱਡੇ ਪੱਧਰ ਦੇ ਉੱਪਰ ਸ਼ੋਭਾ ਯਾਤਰਾ ਨਿਕਲ ਰਹੀ ਹੈ। ਸਾਰੇ ਸਾਥੀ ਜਿਹੜੇ ਹੁੰਮ ਹੁਮਾ ਕੇ ਪਹੁੰਚੋ। ਜੈ ਭੀਮ, ਜੈ ਭਾਰਤ। ਧੰਨਵਾਦ ਜੀ।